ਲਓ ਜੀ ਜਨਾਬ, ਤੁਸੀਂ ਆਪਣਾ ਕੰਮ ਕਰੋ ਤੇ ਮੈਂ ਆਪਣਾ ਕੰਮ ਕਰਦਾ।
ਉਹ ਮੇਰੀ ਸੁਣ ਲੈ ਗੱਲ, ਮੈਂ ਤੇਰੀਆਂ ਲੱਤਾਂ ਤੋੜ ਦੇਣੀਆਂ ਜੇ ਬੀਬੀ ਵੱਲ ਗਿਆ ਤਾਂ, ਠੀਕ ਆ? ਮੈਂ ਤੈਨੂੰ ਸਸਪੈਂਡ ਕਰ ਦੇਣਾ ਆ।
ਉਹ ਜਨਾਬ, ਮੇਰੀ ਸੁਣੋ ਗੱਲ, ਆਪਣੇ ਨਾਲ ਬਰਾਬਰ ਦੀ ਕੰਮ ਕਰਦੀ ਏ, ਆਪਣੇ ਵਰਕਰ ਨੇ, ਜੇ ਮਾੜੀ ਮੋਟੀ ਗੱਲਬਾਤ ਕਰ ਵੀ ਲਈ ਤਾਂ ਕੀ ਹੋ ਗਿਆ?
ਉਹ ਗੱਲ ਕਰਨੀ ਤਾਂ ਮੇਰੇ ਨਾਲ ਕਰ, ਇੱਥੇ ਖੜਾ ਹੋ ਜਾ, ਇੱਥੋਂ ਹਿੱਲਣਾ ਨਹੀਂ, ਠੀਕ ਆ?
ਠੀਕ ਆ ਜਨਾਬ।
ਉਹ ਤੂੰ ਮੈਨੂੰ ਇਹ ਦੱਸ ਵੀ ਜਿਹੜੇ ਐਕਸੀਡੈਂਟ ਹੋ ਰਹੇ ਆ, ਇਹਨਾਂ ਨੂੰ ਕਿਵੇਂ ਘੱਟ ਕੀਤਾ ਜਾ ਸਕਦਾ ਆ?
ਜਿਹੜੇ ਜਨਾਬ ਐਕਸੀਡੈਂਟ ਹੋ ਰਿਹਾ ਹੈ, ਮੇਰੇ ਕੋਲ ਐਕਸੀਡੈਂਟ ਘੱਟ ਕਰਨ ਦੀ ਇੱਕ ਬਹੁਤ ਵਧੀਆ ਸਕੀਮ ਆ, ਜੇ ਸਰਕਾਰ ਮੇਰੀ ਮੰਨੇ ਤਾਂ।
ਉਹ ਕਿਹੜੀ ਸਕੀਮ ਆ?
ਜਨਾਬ, ਸਰਕਾਰ ਨੂੰ ਚਾਹੀਦਾ ਕਿ ਰੋਜ਼ ਛੇ ਘੰਟੇ ਕਰਫਿਊ ਲਾ ਦੇਣਾ ਚਾਹੀਦਾ।
ਲੈ, ਕਰਫੂ ਲੱਗਣੇ ਚਾਹੀਦੇ ਆ। ਉਹ ਕਰਫੂ ਲੱਗਣ ਦੇ ਨਾਲ ਐਕਸੀਡੈਂਟ ਕਿਵੇਂ ਘੱਟ ਹੋਣਗੇ?
ਉਹ ਜਨਾਬ, ਕਰਫਿਊ ਲੱਗਣ ਦੇ ਨਾਲ ਨਾ ਚੱਲੂਗੀਆਂ ਕਾਰਾਂ, ਨਾ ਚੱਲੂਗੀਆਂ ਜੀਪਾਂ ਤੇ ਨਾ ਚੱਲਣਗੇ ਟਰੱਕ। ਤੁਸੀਂ ਦੇਖੋ, ਆਪ ਹੀ ਐਕਸੀਡੈਂਟ ਹੋ ਜਾਣਾ ਠੱਪ।
ਉਹ ਮਹਿੰਦਰ ਸਿਆ, ਵੀ ਐਕਸੀਡੈਂਟ ਦਾ ਏਦਾਂ ਹੋ ਜਾਣਗੇ ਠੱਪ। ਉਹ ਮੈਂ ਹੋਮ ਗਾਰਡੀਅਨ ਨੂੰ ਡਰਾਈਵਰ ਲੈਣ ਭੇਜਿਆ ਸੀ, ਉਹ ਪਤਾ ਨਹੀਂ ਕਿੰਨਾ ਮਾਰ ਲਾ ਪਿਆ ਗੱਪ।
ਮੈਂ ਜਨਾਬ ਹੁਣੇ ਹੀ ਨਾ ਪਰਲੇ ਟੇਬਲ ਤੋਂ ਟੈਲੀਫੋਨ ਕਰਦਾ।
ਉਹ ਮੇਰੀ ਸੁਣ ਗੱਲ, ਫੋਨ ਕਰਨਾ ਇੱਥੋਂ ਕਰ, ਤੈਨੂੰ ਇੱਥੇ ਰੋਮਿੰਗ ਪੈਂਦੀ ਆ ਕਿ ਇਹਦਾ ਅਸੀਂ ਬਿੱਲ ਨਹੀਂ ਦਿੱਤਾ।
ਉਹ ਨਹੀਂ ਜਨਾਬ, ਇੱਧਰ ਥੋੜੀ ਜਿਹੀ ਰੇਂਜ ਜਿਹੜੀ ਆ ਜ਼ਿਆਦਾ ਆਉਂਦੀ ਆ।
ਉਹ ਰੇਂਜ ਤਾਂ ਇੱਥੇ ਵੀ ਬਹੁਤ ਆਉਂਦੀ, ਇੱਥੇ ਆ ਜਾ, ਤੈਨੂੰ ਮੈਂ ਦੱਸਦਾ ਜਰਾ, ਇੱਥੇ ਆ, ਇੱਥੇ ਆ, ਮੇਰੀ ਗੱਲ ਸੁਣ।
ਇੱਕ ਮਿੰਟ ਜਨਾਬ, ਇੱਕ ਮਿੰਟ। ਲੈ ਆ ਗਿਆ ਹੀ ਹੋਮ ਗਾੜੀਆ ਡਰਾਈਵਰ ਨੂੰ ਫੜ ਕੇ।
ਉਹ ਆ ਜਾ, ਆ ਜਾ, ਲੈ ਇਹਨੂੰ ਜਾਂ ਲੰਮਾ ਪਾਉਂਦੇ ਇੱਥੇ ਲਿਆ ਕੇ।
ਨੀ ਨਿੱਕੀਏ ਲਾ ਦੇ ਜੋਰ ਬਾਬਾ ਵੇ ਕਵਾਂ ਮਰੋੜ, ਨੀ ਨਿੱਕੀਏ ਲਾ ਦੇ, ਨੀ ਨਿੱਕੀਏ ਲਾ ਦੇ ਜੋਰ।
ਓਏ, ਉਹ ਨਿੱਕੀ ਨਹੀਂ, ਉਹ ਵੱਡੀ ਆ।
ਤੇ ਕੋਈ ਨਹੀਂ, ਸਾਡੇ ਕੋਲ ਵੀ ਆਪਣੀ ਗੱਡੀ ਆ। ਨੀ ਵੱਡੀਏ ਲਾ ਦੇ ਜ਼ੋਰ।
ਉਹ ਤੇਰੀਆਂ ਦੇਣੀਆਂ ਮੈਂ ਲੱਤਾਂ ਤੋੜ।
ਨਾ ਮੈਂ ਕੀ ਕੀਤਾ?
ਉਹ ਮੇਰੀ ਗੱਲ ਸੁਣ ਓਏ, ਉਹ ਐਕਸੀਡੈਂਟ ਤੂੰ ਕਰਕੇ ਆਇਆ?
ਹਾਂ, ਮੈਂ ਹੀ ਕੀਤਾ।
ਕਿਉਂ ਕੀਤਾ?
ਉਹ ਗੱਲ ਏਦਾਂ ਵੀ ਸਾਡੇ ਜਿਹੜੇ ਮਾਲਕ ਆ, ਉਹ ਬਹੁਤ ਵੱਡੇ ਟਰਾਂਸਪੋਰਟ ਬੰਦੇ ਆ।
ਹਾਂ।
ਤੇ ਉਹ ਸਾਨੂੰ ਕਹਿੰਦੇ ਹੁੰਦੇ ਸੀ ਵੀ ਗੱਲ ਏਦਾਂ ਵੀ ਜਗਤਿਆ, ਗੱਡੀ ਜਿਹੜੀ ਆ ਨਾ, ਤੂੰ ਅੱਖਾਂ ਬੰਦ ਕਰਕੇ ਚਲਾਇਆ ਕਰ, ਅਸੀਂ ਬੜੇ ਵੱਡੇ ਟਰਾਂਸਪੋਰਟਰ ਨਾਲ ਪਰਵਾਹ ਨਹੀਂ ਕਰਨੀ।
ਨਾ ਅੱਖਾਂ ਮੀਟ ਕੇ ਗੱਡੀ ਚਲਾਇਆ ਕਰ, ਤੇਰੇ ਮਾਲਕ ਆ ਕੇ ਜਾਦੂਗਰ ਆ ਓਏ।
ਉਹ ਗੱਲ ਤਾਂ ਸੁਣ ਲਓ ਮਹਾਰਾਜ, ਜਨਾਬ ਐਵੇਂ ਬੋਲੀ ਜਾਂਦੇ ਆ। ਤੇ ਮੈਂ ਕਿਤੇ ਗੱਡੀ ਚਲਾਉਂਦੇ ਚਲਾਉਂਦੇ ਸੌਂ ਗਿਆ, ਤੇ ਜਦੋਂ ਮੇਰੀ ਅੱਖ ਖੁੱਲੀ ਤਾਂ ਮੈਂ ਦੇਖਿਆ ਐਕਸੀਡੈਂਟ ਹੋ ਗਿਆ।
ਅੱਛਾ, ਜਦੋਂ ਤੇਰੀ ਅੱਖ ਖੁੱਲੀ ਤਾਂ ਐਕਸੀਡੈਂਟ ਹੋ ਗਿਆ। ਉਹ ਤੂੰ ਐਕਸੀਡੈਂਟ ਕਰੀ ਜਾਂਦਾ ਮਾਲਕਾਂ ਦੇ ਕਹੇ ਤੇ, ਕੱਲ ਨੂੰ ਤੇਰਾ ਮਾਲਕ ਤੈਨੂੰ ਕਹੂਗਾ ਕਿ ਖੂਹ 'ਚ ਛਾਲ ਮਾਰ ਦੇ ਤੇ ਖੂਹ 'ਚ ਮਾਰ ਦੂੰਗਾ।
ਮਾਰਨੀ ਪੈਣੀ ਆ ਜੀ, ਕਿਉਂਕਿ ਤਨਖਾਹ ਲੈਣੀ ਆ, ਨੌਕਰੀ ਕੀ ਤੇ ਨਖਰਾ ਕੀ। ਨਾਲੇ ਖੂਹ 'ਚ ਨਹੀਂ ਮਾਲਕ ਕਹਿੰਦੇ, ਅੱਜ ਕੱਲ੍ਹ ਖੂਹ ਰਹੇ ਨਹੀਂ ਤੇ ਕਿੱਥੋਂ ਕਹਿਣਾ ਖੂਹ 'ਚ ਛਾਲ ਮਾਰਦੇ। ਨੀ ਨਿੱਕੀਏ ਲਾ ਦੇ ਜ਼ੋਰ।